ਆ ਬਣਾਓ ਇਕੱਠਾ ਬਣਾਓ ਮਾਲ ਕੋ ਚਲੋ ਆ ਸਮਾਸ਼ਾ ਬਣਾਓ ਕਿੰਨਾ ਬਣਾਓ ਜੀ ਉਹਨਾਂ ਇਕੱਠਾ ਬਣਾਉਣੇ ਤੁਹਾਨੂੰ ਲਿਆਇਓ ਨਾਲ ਹੁਣੇ ਆਇਓ ਲਾਲ ਆਇਓ ਆਹ ਜੈ ਜੈ ਕੀ ਆਹ ਦੇਖ ਲਓ ਦੋਸਤੋ ਆ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਤੇ ਪਹੁੰਚਾਇਆ ਅੱਜ ਇਹ ਜਿਹੜਾ ਪਰਾਲੀਆਂ ਦੇ ਪਰਚੇ ਕਰਨ ਵਾਸਤੇ ਇਹ ਸਾਡੇ ਜਿਹੜੇ ਜਨਾਬ ਜੀ ਅਤੇ ਮੁਲਾਜ਼ਮ ਸਾਹਿਬ ਇਹ ਪਹੁੰਚੇ ਨੇ ਇੱਥੇ ਅੱਜ ਜਿਹੜੇ ਜਿਸ ਟਾਈਮ ਕਣਕਾਂ ਨੂੰ ਜਿਸ ਟਾਈਮ ਕਣਕਾਂ ਨੂੰ ਸਾਡੇ ਨੂੰ ਅੱਗ ਲੱਗਦੀ ਏ ਉਸ ਟਾਈਮ ਜਿਹੜੀਆਂ ਲੋਕੇਸ਼ਨਾਂ ਨੇ ਤੁਹਾਡੇ ਕੋਲ ਕਿਉਂ ਨਹੀਂ ਪਹੁੰਚਦੀਆਂ ਅਗਲਾ ਕਹਿੰਦਾ ਨਾ ਕੋਈ ਜਨਾਬ ਜੀ ਤੁਸੀਂ ਇਹ ਮੈਨੂੰ ਦੱਸੋ ਜਿਸ ਟਾਈਮ ਸਾਡੇ ਖੇਤਾਂ ਦੇ ਵਿੱਚ ਕਣਕਾਂ ਨੂੰ ਅੱਗ ਲੱਗੀ ਦਰਿਆ ਹੜ੍ਹ ਆਏ ਜਿਹੜੇ ਹੜ੍ਹ ਆਏ ਉਸ ਟਾਈਮ ਤੁਸੀਂ ਕਿੱਥੇ ਸੀ ਸਾਡੇ ਕਿਸਾਨਾਂ ਨਹੀਂ ਸਾਡੇ ਕਿਸਾਨਾਂ ਨੇ ਜੋ ਕਿਸਾਨਾਂ ਦੀ ਹੈਲਪ ਕੀਤੀ 40-40 ਮਨ ਸਾਡੇ ਝਾੜ ਨਿਕਲੇ ਦਾ ਕਣਕ ਦਾ ਉਸ ਟਾਈਮ ਤੁਹਾਡੀ ਲੋਕੇਸ਼ਨਾਂ ਕਿੱਥੇ ਸੀ ਅੱਜ ਤੁਹਾਨੂੰ ਲੋਕੇਸ਼ਨਾਂ ਦੱਸ ਗਈਆਂ ਇਹ ਜਿਹੜੀ ਪਰਾਲੀ ਹੈ ਸਾਡੇ 20 ਕਿਲੇ ਪਈ ਏ ਸਾਡੇ ਨਾਲ ਲੱਗੋ ਤੇ ਹੁਣੇ ਸਾਡਾ ਹੱਲ ਕਰਾਓ ਅਸੀਂ ਕਣਕ ਬੀਜਣੀ ਏ ਸਾਡੀ ਜਿਹੜੀ ਕਣਕਾ ਲੇਟ ਹੋ ਰਹੀ ਹੋਣੇ ਫੋਨ ਲਾਓ ਐਸ.ਡੀ.ਐਮ ਸਾਹਿਬ ਨੂੰ ਅਸੀਂ ਨਹੀਂ ਜਾਣਦੇ ਤੁਹਾਨੂੰ ਇੱਥੇ ਆਓ ਸਾਡੇ ਨਾਲ ਪਰਾਲੀ ਕੱਟੀ ਕਰਾਓ ਭਾਵੇਂ ਗੱਠਾ ਵਾਲੀ ਮਸ਼ੀਨ ਮੰਗਵਾਓ ਸਾਡਾ ਹੱਲ ਕਰੋ ਸਾਡੀ ਕਣਕ ਲੇਟ ਹੋ ਰਹੀ ਹੈ ਨਹੀਂ ਤਾਂ ਅਸੀਂ ਆਗ ਹੀ ਲਾਵਾਂਗੇ ਇਸ ਦਾ ਕੋਈ ਆਣ ਨਹੀਂ ਜਗਾ ਇਸ ਤੋਂ ਆਵਾ ਬੁਲਾਓ ਜੀ ਹਾਂਜੀ ਜਨਾਬ ਜੀ ਦੱਸੋ ਤੁਸੀਂ ਤੁਸੀਂ ਨਾਲ ਆਏ ਹੋ ਜੇ ਨਹੀਂ ਜਨਾਬ ਜੀ ਤੁਸੀਂ ਇੱਥੇ ਨਾਲ ਆਏ ਹੋ ਲੋਕੇਸ਼ਨ ਜਿਹੜੀ ਤੁਹਾਨੂੰ ਦੱਸੀ ਏ ਤੁਸੀਂ ਆ ਸਾਡੀ ਜਿਹੜੀ 20 ਕਿੱਲੇ ਜੇ ਚੌਣ ਕਨਕ ਪੱਜਾ ਦਾ ਚੋਣਾ ਸਾਡਾ ਵੱਡਿਆ ਪਿਆ ਜਿਹੜਾ ਸਾਡਾ ਤੁਸੀਂ ਬਲਾਓ ਤੁਸੀਂ ਆਪਣੇ ਸਭ ਨੂੰ ਬਲਾਓ ਨਾਲ ਸਾਡਾ ਹੱਲ ਕਰਾਓ ਨੇ ਸਾਡੀ ਜਿਹੜੀ ਕਨਕ ਜਿਹੜੀ ਲੇਟ ਹੋ ਰਹੀ ਏ ਤੁਹਾਨੂੰ ਲੋਕੇਸ਼ਨ ਅੱਜ ਦੱਸ ਰਹੀਆਂ ਨੇ ਇਹ ਤੁਹਾਨੂੰ ਲੋਕੇਸ਼ਨ ਦੱਸ ਕੀ ਜਿਸ ਟਾਈਮ ਜਿਹੜੀ ਕਨਕ ਨੂੰ ਅੱਗ ਲੱਗਦੀ ਏ ਉਸ ਟਾਈਮ ਲੋਕੇਸ਼ਨ ਕਿਉਂ ਨਹੀਂ ਦਿਸਦੀ ਬਵਾਜਾ ਕਿਉਂ ਨਹੀਂ ਦਿੱਤਾ ਇਹਦਾ ਕਿਸਾਨਾਂ ਨੂੰ ਜਿਹੜੇ ਉਹ ਜਾ ਕੇ ਉਥੇ ਪਟਵਾਰੀ ਦੇ ਦਫਤਰਾਂ ਚ 5-5 ਹਜ਼ਾਰ ਰਿਸ਼ਵਤਾਂ ਦੇ ਕੇ ਜਿਹੜਾ ਉਹਨਾਂ ਨੂੰ ਮੁਆਜਰਾ ਫਿਰ ਵੀ ਨਹੀਂ ਮਿਲਦਾ ਤੇ ਅੱਜ ਤੁਸੀਂ ਆ ਗਏ ਤੇ ਲੋਕੇਸ਼ਨ ਤੁਹਾਨੂੰ ਦੱਸ ਗਈਆਂ ਨੇ ਉਧਰ ਰਜ਼ੀਦ ਵਾਲੇ ਵੀ ਉਹ ਬੀਲੀ ਵਾਲੇ ਵਾਲੇ ਜਿਹਨਾਂ ਕੇਸ਼ਨ ਚੱਕੀ ਇਹਨਾਂ ਨੂੰ ਫਾਈ ਉਹਦੀ ਵੀਡੀਓ ਬਣਾ ਪਰ ਇਹਨਾਂ ਨੂੰ ਕੁਛ ਹਾਂ ਭਾਈ ਤੁਹਾਨੂੰ ਆ ਲੋਕੇਸ਼ਨ ਅੱਜ ਤੁਸੀਂ ਚੱਕ ਲਈ ਹੈ ਜਦੋਂ ਸਾਡੇ ਖੇਤ ਦੇ ਵਿੱਚ ਕਿਧਰੇ ਅੱਗ ਲੱਗਦੀ ਕਣ ਕਣ ਕਿਸਾਨ ਦੀ ਉਸ ਟਾਈਮ ਮੇਰੇ ਫਲੀਆਂ ਲੱਗਿਆ ਹਾਂ ਹਾਂਜੀ ਲੋਕੇਸ਼ਨ ਤੁਸੀਂ ਚੱਕੀ ਹੈ ਤੁਹਾਡੇ ਨਹੀਂ ਅਸੀਂ ਕੋਣ ਚੱਕਰ ਨਾਲ ਚ ਲੱਗੇ ਜਾਂਦਾ ਸੈਟਲਾਈਟ ਤੇ ਆਉਂਦੀ ਹੈ ਸੈਟਲਾਈਟ ਜਾਂਦੀ ਜਦੋਂ ਜਦੋਂ ਕਣਕ ਨੂੰ ਅੱਗ ਲੱਗਦੀ ਹੈ ਜਦੋਂ ਦਰਿਆਵਾਂ ਚੋਂ ਉਧਰ ਸਾਡੇ ਖੇਤ ਨੂੰ ਬੇ ਕਿਸਾਨਾਂ ਦੇ ਉਦੋਂ ਤੁਹਾਡੀ ਲੋਕੇਸ਼ਨ ਕਿੱਥੇ ਸਿਮਲਾਈ ਮਾਤੀਆਂ ਦੱਸੋ ਸਾਨੂੰ ਜਵਾਬ ਦਿਓ ਇਸ ਗੱਲ ਦਾ ਉਹ ਜਿਹੜੇ ਉੱਤੇ ਬੈਠੇ ਨੇ ਇਹ ਕੈਮਰਾ ਚੱਲ ਰਿਹਾ ਉਹਨਾਂ ਨੂੰ ਬਲਾਓ ਕਰੋ ਫੋਨ ਡਿਊਟੀ ਇੱਥੇ ਬਲਾਓ ਉਹਨਾਂ ਨੂੰ ਤੁਸੀਂ ਆਏ ਉਹਨਾਂ ਦੇ ਕਹਿੰਦੇ ਸਾਡੇ ਤੁਸੀਂ ਉਹਨਾਂ ਦੇ ਕਹਿੰਦੇ ਆਏ ਹੋਣਾ ਬਲਾਓ ਉਹਨਾਂ ਨੂੰ ਅਸੀਂ ਜਿਹਨਾਂ ਦੇ ਕਹਿੰਦੇ ਆਏ ਨਾ ਸਾਡੇ ਨਾਲ ਇਹ ਖੇਤਾਂ ਦੇ ਵਿੱਚ ਸਾਡੇ ਜਿਹੜੇ ਅਜੇ ਤੱਕ ਰਾਲੀਆਂ ਪਿਆ ਇਹਦਾ ਕੌਣ ਹੱ ਕੋ 100 ਕਿੱਲਾ ਦੱਸੋ ਇੱਕ ਮਸ਼ੀਨ ਸਾਡੇ ਪਿੰਡ ਦੇ ਵਿੱਚ ਆ ਗਈ ਕਿੰਨਾ ਸੋ ਕਿੱਲਾ ਚੱਕ ਲੈ ਗਈ ਉਹ ਜਿੰਨੇ ਦਿਨ ਟਿਕੇਸ਼ਨ ਚਾਹੋ ਵੀ ਬਾਕੀ ਆਸ-ਪਾਸ ਸਰਦਾਰ ਮਾਰ ਲੈ ਲੈ ਖਿਸਚਲ ਪੈ ਗਏ ਜਿੱਤਾਂ ਆ ਜਾਓ ਕੰਕਾ ਸਰ ਨਹੀਂ ਰੋਣਗਾ ਜਨਾਬ ਜੀ ਇੱਕ ਮਸ਼ੀਨ ਹੈ ਸਾਡੇ ਕੋਲ ਤੁਸੀਂ ਦੱਸੋ ਵੀ ਇੱਕ ਮਸ਼ੀਨ ਜਿਹੜਾ ਸਾਡਾ 1500 ਕਿੱਲਾ ਰਕਿਆ ਸਾਡੇ ਇੱਥੇ ਕੀ ਉਹ ਇੱਕ ਮਸ਼ੀਨ ਸਾਡਾ ਹੱਥ ਕੱਢ ਦੂਗੀ ਲੈਠਾ ਚੱਕ ਦੂਗੀ ਇੱਕ ਮਸ਼ੀਨ ਦਿਓ ਜਵਾਬ ਮੈਨੂੰ ਇਸ ਗੱਲ ਦਾ ਜੀ ਨਹੀਂ ਇੱਕ ਮਸ਼ੀਨ ਤਾਂ ਕਿੱਥੋਂ ਕੱਢ ਲੀ। ਤੇ ਫੇਰ ਤੁਸੀਂ ਆ ਕੇ ਜੇ ਲੋਕੇਸ਼ਨ ਐ ਇੱਥੇ ਪਾ ਲੈਣਾ। ਆਪਨੇ ਡੀਸੀ ਮੈਡਮ ਨੂੰ ਫੋਨ ਲਾਓ ਜੀ। ਲੋਕੇਸ਼ਨ ਮੇਰੀ ਗੱਲ ਕਰਾਓ ਐਸ ਜੀ ਐਮ ਸਾਹਿਬ ਨਾਲ। ਨਹੀਂ ਤਾਂ ਮੈਂ ਜਾਣ ਨਹੀਂ ਦੇਣਾ ਡੀਸੀ ਮੈਡਮ ਨਾਲ। ਕੋਈ ਗੱਲ ਨਹੀਂ ਰੋਕ ਲੈ ਸਾਨੂੰ ਕੁਝ ਪੇੜਾ ਮਾਰ ਲਓ ਸਾਡੇ। ਪੇੜਾ ਨਹੀਂ ਮਾਰਾਂਗੇ ਜੀ। ਤੁਸੀਂ ਸਾਡੇ ਭਰਾ ਹੋ। ਤੁਸੀਂ ਸਾਡੇ ਤੁਸੀਂ ਸਾਡੇ ਭਰਾ ਜੇ। ਤੁਸੀਂ ਸਾਡੇ ਭਰਾ ਜੇ। ਨੀ ਭਾਈ ਤੁਹਾਨੂੰ ਅੱਜ ਲੋਕੇਸ਼ਨ ਆ ਅੱਜ ਤੁਹਾਨੂੰ ਲੋਕੇਸ਼ਨਾਂ ਦਿਖਗੀਆਂ ਨੇ ਇੱਕ ਹੀ ਹੋਇਆ ਜੀ ਤੁਸੀਂ ਮੌਕੇ ਦੇ ਮਲਾਜਮ ਹੋ ਮੈਂ ਤਾਂ ਪਹਿਲਾਂ ਹੀ ਕਹਤਾ ਸੀ ਕਹਿ ਦੂੰਗਾ ਮੈਂ ਹੁਣ ਇਹ ਜਿਹੜਾ ਹੈਗਾ ਵੀ ਇਹ ਤੁਸੀਂ ਮੌਕੇ ਦੇ ਮਲਾਜਮ ਜੀ ਠੀਕ ਹੈ ਨਾ ਪਰ ਇਹਦਾ ਹੱਲ ਕਰਵਾਓ ਅੱਜ ਜੀ ਇੰਨੀ ਹੈਗੀ ਐ ਅੱਗਾਂ ਤੇ ਲੱਗਣਗੀਆਂ ਜਦੋਂ ਹੱਲ ਨਾ ਹੋਵੇਗਾ ਜੱਗ ਕਿਉਂ ਨਾ ਲੱਗੂਗੀ ਸਰਵਿਸ ਸਪਾਰਕ ਨਾਲ ਅੱਗੇ ਤੁਹਾਨੂੰ ਪਤਾ ਹੀ ਹੈ